ਮਾਮਲਾ ਹਿਮਾਚਲ ਪ੍ਰਦੇਸ਼ ਦੇ ਸਰਮੋਰ ਜ਼ਿਲ੍ਹੇ ਦੇ ਨਾਹੰਦ ਦੀ ਸਾਹਮਣੇ ਆ ਰਹੀ ਹੈ ਜਿਸ ਦੇ ਸੀਸੀਟੀਵੀ ਦੇਖ ਤੁਹਾਡੇ ਵੀ ਰੂਹ ਕੰਬ ਜਾਣਗੇ ਇਹ ਵੀਡੀਓ ਵਿੱਚ ਸਾਫ਼ ਵੇਖਿਆ ਜਾ ਰਿਹਾ ਹੈ ਕਿਵੇਂ ਇੱਕ ਗੱਡੀ ਚਾਲਕ ਵੱਲੋਂ ਪਿਓ ਪੁੱਤ ਨੂੰ ਕੁਚਲ ਦਿੱਤਾ ਜਾਂਦਾ ਹੈ ਜਿਸ ਦੀ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਦੱਸ ਦਈਏ ਕਿ ਇਹ ਮਾਮਲਾ ਸਰਮੋਰ ਜ਼ਿਲ੍ਹਾ ਦੇ ਨਾਹਾਂ ਚ ਝਾਸੀ ਪਾਰਕ ਦੇ ਨੇੜੇ ਦੀ ਹੈ ਜਿਸ ਦੀ ਪੂਰੀ ਵਾਰਦਾਤ ਜਿਹੜੀ ਹੈ ਸੀਸੀਟੀਵੀ ਵਿੱਚ ਕੈਦ ਹੋਈ ਹੈ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਨਾਤਾ ਗੱਡੀ ਤੇਜ਼ ਗਤੀ ਦੇ ਵਿੱਚ ਸੀ ਤੇ ਨਾਹੀਂ ਜਿਹੜੇ ਪਿਓ ਪੁੱਤ ਨੇ ਉਹ ਸੜਕ ਦੇ ਵਿੱਚ ਕਾਰ ਚੱਲ ਰਹੀ ਸੀ ਇਸ ਦੇ ਬਾਵਜੂਦ ਵੀ ਗੱਡੀ ਚਾਲਕ ਵੱਲੋਂ ਕਿਵੇਂ ਇਹਨਾਂ ਪਿਓ ਪੁੱਤ ਨੂੰ ਕੁਚਲ ਦਿੱਤਾ ਜਾਂਦਾ ਹੈ ਜਿਸ ਸੀ ਸੀ ਟੀ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਸੀ ਸੀ ਟੀ ਵੀ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿਵੇਂ ਗੱਡੀ ਚਾਲਕ ਦੀ ਜਿਹੜੀ ਗਤੀ ਹੈ ਉਹ ਤੇ ਸਲੋ ਸੀ ਇਸ ਦੇ ਨਾਲ ਜਿਹੜਾ ਪਿਓ ਪੁੱਤ ਹੈ ਉਹ ਵੀ ਸੜਕ ਕਿਨਾਰੇ ਚੱਲ ਰਹੀ ਸੀ ਇਸ ਦੇ ਬਾਵਜੂਦ ਵੀ ਕਿਵੇਂ ਗੱਡੀ ਚਾਲਕ ਜਿਹੜਾ ਏ ਪਿਓ ਪੁੱਤ ਨੂੰ ਕੁਚਲਦਾ ਹੋਇਆ ਅੱਗੇ ਨਿਕਲ ਜਾਂਦਾ ਏ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਵੇਂ ਇਹ ਗੰਭੀਰ ਹਾਲਤ ਦੇ ਬਾਵਜੂਦ ਵੀ ਪਿਓ ਆਪਣੀ ਜਾਨ ਦੀ ਨਾ ਪਰਵਾਹ ਕਰਕੇ ਆਪਣੇ ਪੁੱਤ ਨੂੰ ਦੇਖ ਰਿਹਾ ਏ ਤੇ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਏ ਸੀਸੀਟੀਵੀ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਵੇਂ ਗੱਡੀ ਚਾਲਕ ਦੋਨੋਂ ਪਿਓ ਪੁੱਤ ਨੂੰ ਕੁਚਲਦਾ ਹੋਇਆ ਸਿੱਧਾ ਨਿਕਲ ਜਾਂਦਾ ਏ ਇੱਕ ਵਾਰ ਮੁੜ ਕੇ ਵੀ ਨਹੀਂ ਦੇਖਦਾ ਇਹ ਮਾਮਲਾ ਜਿਹੜਾ ਏ ਤੁਹਾਨੂੰ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਸਿਰਮੌਰ ਦੇ ਨਾਹਾਂ ਚ ਝਾਸੀ ਪਾਰਕ ਦੀ ਹੈ ਜਿਸ ਦੇ ਬਾਅਦ ਦੱਸਿਆ ਜਾ ਰਹਾ ਹੈ ਕਿ ਪਿਓ ਪੁੱਤ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਪੁਲਿਸ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਜਾਂਚ ਕਰ ਰਹੀ ਹੈ ਤੇ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਵਾਹਨ ਚਾਲਕ ਜਿਹੜਾ ਹੈ ਕਿਹੜਾ ਹੈ ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿਵੇਂ ਸੀਸੀਟੀਵੀ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਗੱਡੀ ਨਾ ਤਾਂ ਤੇਜ਼ ਰਫ਼ਤਾਰ ਦੇ ਵਿੱਚ ਸੀ ਤੇ ਨਹੀਂ ਜਿਹੜੇ ਪਿਓ ਪੁੱਤ ਨੇ ਉਹ ਸੜਕ ਦੇ ਜਿਹੜੇ ਵਿੱਚ ਘਰ ਚੱਲ ਰਹੇ ਸੀ ਬੇहद ਹੀ ਸੜਕ ਦੇ ਕਿਨਾਰੇ ਚੱਲ ਰਹੇ ਸੀ ਤਾਂ ਗੱਡੀ ਚਾਲਕ ਵੀ ਜਿਹੜਾ ਇਹ ਕਾਫੀ ਸਲੋ ਚਲਾ ਰਿਆ ਸੀ ਪਰ ਪਤਾ ਨਹੀਂ ਆਖਿਰ ਕਿਉਂ ਜਿਹੜਾ ਇਹ ਗੱਡੀ ਚਾਲਕ ਵੱਲੋਂ ਪਿਓ ਪੁੱਤ ਨੂੰ ਕੁਚਲ ਦਿੱਤਾ ਜਾਂਦਾ ਹੈ ਜਿਸ ਤੋਂ ਬਾਅਦ ਦੋਨੋਂ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਵੀ ਹੋ ਜਾਂਦੇ ਨੇ ਇਸ ਦੇ ਬਾਵਜੂਦ ਵੀ ਜਿਹੜਾ ਇਹ ਗੱਡੀ ਚਾਲਕ ਪਿੱਛੇ ਮੁੜ ਕੇ ਨਹੀਂ ਦੇਖਦਾ ਨਾ ਗੱਡੀ ਰੋਕ ਕੇ ਉਹਨਾਂ ਵੱਲ ਧਿਆਨ ਦਿੰਦਾ ਹੈ ਤੇ ਸਿੱਧਾ ਹੀ ਨਿਕਲ ਜਾਂਦਾ ਹੈ ਬਿਊਰੋ ਰਿਪੋਰਟ ਦੇਨਿਕ ਸੂਰਾ ਟੀਵੀ ਮਾਮਲਾ ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਜ਼ਿਲ੍ਹੇ ਦੇ ਨਾਹੰਦ ਦੀ ਸਾਹਮਣੇ ਆ ਰਹੀ ਹੈ ਜਿਸ ਦੇ ਸੀਸੀਟੀਵੀ ਦੇਖ ਤੁਹਾਡੇ ਵੀ ਰੂਹ ਕੰਬ ਜਾਣਗੇ ਇਹ ਵੀਡੀਓ ਵਿੱਚ ਸਾਫ਼ ਵੇਖਿਆ ਜਾ ਰਿਹਾ ਹੈ ਕਿਵੇਂ ਇੱਕ ਗੱਡੀ ਚਾਲਕ ਵੱਲੋਂ ਪਿਓ ਪੁੱਤ ਨੂੰ ਕੁਚਲ ਦਿੱਤਾ ਜਾਂਦਾ ਹੈ ਜਿਸ ਦੇ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਦੱਸ ਦਈਏ ਕਿ ਇਹ ਮਾਮਲਾ ਸਿਰਮੌਰ ਜ਼ਿਲ੍ਹਾ ਦੇ ਨਾਹਾਂ ਚ 78 ਪਾਰਕ ਦੇ ਨੇੜੇ ਦੀ ਹੈ ਜਿਸ ਦੀ ਪੂਰੀ ਵਾਰਦਾ ਜਿਹੜੀ ਹੈ ਸੀਸੀਟੀਵੀ ਵਿੱਚ ਕੈਦ ਹੋਈ ਹੈ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਨਾਤਾ ਗੱਡੀ ਤੇਜ਼ ਗਤੀ ਦੇ ਵਿੱਚ ਸੀ ਤੇ ਨਾਹੀਂ ਜਿਹੜੇ ਪਿਓ ਪੁੱਤ ਨੇ ਉਹ ਸੜਕ ਦੇ ਵਿੱਚ ਕਾਰ ਚੱਲ ਰਹੀ ਸੀ ਇਸ ਦੇ ਬਾਵਜੂਦ ਵੀ ਗੱਡੀ ਚਾਲਕ ਵੱਲੋਂ ਕਿਵੇਂ ਇਨਾ ਪਿਓ ਪੁੱਤ ਨੂੰ ਕੁਚਲ ਦਿੱਤਾ ਜਾਂਦਾ ਹੈ ਜਿਸ ਦੀ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਸੀਸੀਟੀਵੀ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿਵੇਂ ਗੱਡੀ ਚਾਲਕ ਦੀ ਜਿਹੜੀ ਗਤੀ ਹੈ ਉਹ ਤੇ ਸਲੋ ਸੀ ਇਸ ਦੇ ਨਾਲ ਜਿਹੜਾ ਪਿਓ ਪੁੱਤ ਹੈ ਉਹ ਵੀ ਸੜਕ ਕਿਨਾਰੇ ਚੱਲ ਰੇ ਸੀ ਇਸ ਦੇ باوجود ਵੀ ਕਿਵੇਂ ਗੱਡੀ ਚਾਲਕ ਜਿਹੜਾ ਇਹ ਪਿਓ ਪੁੱਤ ਨੂੰ ਕੁਚਲਦਾ ਹੋਇਆ ਅੱਗੇ ਨਿਕਲ ਜਾਂਦਾ ਹੈ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿਵੇਂ ਇਹ ਗੰਭੀਰ ਹਾਲਤ ਦੇ باوجود ਵੀ ਪਿਓ ਆਪਣੀ ਜਾਨ ਦੀ ਨਾ ਪਰਵਾਹ ਕਰਕੇ ਆਪਣੇ ਪੁੱਤ ਨੂੰ ਦੇਖ ਰਿਹਾ ਹੈ ਤੇ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਸੀਸੀਟੀਵੀ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਵੇ ਗੱਡੀ ਚਾਲਕ ਦੋਨੋਂ ਪਿਓ ਪੁੱਤ ਨੂੰ ਕੁਚਲਦਾ ਹੋਇਆ ਸਿੱਧਾ ਨਿਕਲ ਜਾਂਦਾ ਹੈ ਇੱਕ ਵਾਰ ਮੁੜ ਕੇ ਵੀ ਨਹੀਂ ਦੇਖਦਾ ਇਹ ਮਾਮਲਾ ਜਿਹੜਾ ਹੈ ਤੁਹਾਨੂੰ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਸਿਰਮੌਰ ਦੇ ਨਾਹਾਂ ਚ ਝਾਸੀ ਪਾਰਕ ਦੀ ਹੈ ਜਿਸਦੇ ਬਾਅਦ ਦੱਸਿਆ ਜਾ ਰਿਹਾ ਹੈ ਕਿ ਪਿਓ ਪੁੱਤ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ ਪੁਲਿਸ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਜਾਂਚ ਕਰ ਰਹੀ ਹੈ ਤੇ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਵਾਹਨ ਚਾਲਕ ਜਿਹੜਾ ਇਹ ਕਿਹੜਾ ਹੈ ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿਵੇਂ ਸੀਸੀਟੀਵੀ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਗੱਡੀ ਨਾ ਤਾਂ ਤੇਜ਼ ਰਫ਼ਤਾਰ ਦੇ ਵਿੱਚ ਸੀ ਤੇ ਨਾ ਹੀ ਜਿਹੜੇ ਪਿਓ ਪੁੱਤ ਨੇ ਉਹ ਸੜਕ ਦੇ ਜਿਹੜੇ ਵਿੱਚ ਘਰ ਚੱਲ ਰਹੇ ਸੀ ਬੇहद ਹੀ ਸੜਕ ਦੇ ਕਿਨਾਰੇ ਚੱਲ ਰਹੇ ਸੀ ਤਾਂ ਗੱਡੀ ਚਾਲਕ ਵੀ ਜਿਹੜਾ ਇਹ ਕਾਫੀ ਸਲੋ ਚਲਾ ਰਿਆ ਸੀ ਪਰ ਪਤਾ ਨਹੀਂ ਆਖਿਰ ਕਿਉਂ ਜਿਹੜਾ ਇਹ ਗੱਡੀ ਚਾਲਕ ਵੱਲੋਂ ਪਿਓ ਪੁੱਤ ਨੂੰ ਕੁਚਲ ਦਿੱਤਾ ਜਾਂਦਾ ਹੈ ਜੋਸ ਤੋਂ ਬਾਅਦ ਦੋਨੋਂ ਜਿਹੜੇ ਗੰਭੀਰ ਰੂਪ ਵਿੱਚ ਜ਼ਖਮੀ ਵੀ ਹੋ ਜਾਂਦੇ ਨੇ ਇਸ ਦੇ ਬਾਵਜੂਦ ਵੀ ਜਿਹੜਾ ਇਹ ਗੱਡੀ ਚਾਲਕ ਪਿੱਛੇ ਮੁੜ ਕੇ ਨਹੀਂ ਦੇਖਦਾ ਨਾ ਗੱਡੀ ਰੋਕ ਕੇ ਉਹਨਾਂ ਵੱਲ ਧਿਆਨ ਦਿੰਦਾ ਤੇ ਸਿੱਧਾ ਹੀ ਨਿਕਲ ਜਾਂਦਾ ਹੈ ਬਿਊਰੋ ਰਿਪੋਰਟ ਦੈਨਿਕ ਸੂਰਾ ਟੀਵੀ